ਆਪਣੇ ਕੰਮ ਦੀ, ਆਪਣੀ ਕਿਰਤ ਦੀ ਹਮੇਸ਼ਾ ਇੱਜ਼ਤ ਕਰਿਆ ਕਰੋ, ਕਿਉਂਕਿ ਦੇਖੋ, ਮਾਲਕ ਨੇ ਤੁਹਾਨੂੰ ਇਸ ਕੰਮ ਤੇ ਲਾਇਆ ਤੇ ਐਸੇ ਕੰਮ ਦੇ ਕਾਰਨ ਤੁਹਾਡੇ ਘਰ ਰੋਟੀ ਆਂਦੀ ਏ। ਕਦੇ ਵੀ ਐ ਨਹੀਂ ਸੋਚਣਾ ਕੰਮ ਛੋਟਾ ਹੈ, ਕੰਮ ਵੱਡਾ। ਜਿੱਥੇ ਮਾਲਕ ਨੇ ਲਾਤਾ, ਬਸ ਉਹਦਾ ਨਾਮ ਲੈ ਕੇ ਲੱਗੇ ਰਹੋ। ਮਿਹਨਤ ਦੀ ਰੋਟੀ ਤੁਹਾਡੇ ਘਰ ਜਿਹੜੀ ਆ ਰਹੀ ਹੈ ਨਾ, ਤੁਸੀਂ ਆਪਣੇ ਪਸੀਨੇ ਨਾਲ ਕਮਾਈ ਹੈ ਜਿਹੜੀ ਚੀਜ਼, ਉਹਦੇ 'ਚ ਬਰਕਤਾਂ ਵੀ ਬਹੁਤ ਜੇ ਤੇ ਭਾਗ ਲੱਗਣੇ ਹੀ ਲੱਗਣੇ ਆ। ਕਿਸੇ ਦੀ ਸ਼ੁਰੂਆਤ ਆ, ਕੋਈ ਅੱਗੇ ਵੱਧ ਗਿਆ, ਕੋਈ ਗੱਲ ਨਹੀਂ, ਮਾਲਕ ਨੇ ਤੁਹਾਡੀ ਬਾਂਹ ਫੜੀ ਹੋਈ, ਉਹਨੇ ਆਪਣੇ ਆਪ ਹੀ ਤੁਹਾਨੂੰ ਨਾ ਅੱਗੇ ਲੈ ਕੇ ਜਾਈ ਜਾਣਾ, ਤੁਹਾਨੂੰ ਸੋਚਣ ਦੀ ਲੋੜ ਨਹੀਂ ਪੈਣੀ। ਇਸ ਲਈ ਹਮੇਸ਼ਾ ਆਪਣੇ ਕੰਮ ਦੀ ਇੱਜ਼ਤ ਕਰਿਆ ਕਰੋ। ਕਦੇ ਵੀ ਆਪਣੀ ਕਿਰਤ ਬਾਰੇ ਗਲਤ ਨਹੀਂ ਬੋਲਣਾ। ਐਸੇ 'ਚ ਹੀ ਤੁਹਾਡੇ ਘਰ ਦੀਆਂ ਖੁਸ਼ੀਆਂ ਛੁਪੀਆਂ ਹੋਈਆਂ। ਮਾਲਕ ਬਹੁਤ ਕਿਰਪਾ ਕਰਦਾ, ਜਿਹੜਾ ਆਪਣੀ ਮਿਹਨਤ ਕਰਦਾ ਰਹਿੰਦਾ ਨਾ ਉਹਦਾ ਨਾਮ ਲੈ ਕੇ, ਉਹ ਫਿਰ ਮਾਲਕ ਦੀ ਜ਼ਿੰਮੇਵਾਰੀ ਆ, ਉਹਨੇ ਆਪਣੇ ਆਪ ਹੀ ਤੁਹਾਡੇ ਲਈ ਸਾਰੇ ਰਾਹ ਖੋਲ੍ਹਣੇ ਆ। ਕਿਸੇ ਦੀ ਸਿਫਾਰਿਸ਼ ਦੀ ਲੋੜ ਨਹੀਂ ਪੈਣੀ। ਇਹ ਮੈਂ ਤੁਹਾਨੂੰ ਅੱਜ ਸੱਚੀ ਦੱਸਣ ਡਿਆ ਜੇ, ਕਿਸੇ ਦੀ ਵੀ ਸਿਫਾਰਿਸ਼ ਦੀ ਲੋੜ ਨਹੀਂ ਪੈਣੀ। ਜਦੋਂ ਮਾਲਕ ਨੇ ਵਧੀਆ ਸੋਚਿਆ ਹੈ ਨਾ, ਤੇ ਉਹਨੇ ਆਪਣੇ ਆਪ ਹੀ ਕਰਵਾ ਦੇਣਾ। ਦੁਨੀਆ ਦੇ ਕਹਿਣ ਨਾਲ ਕੁਝ ਨਹੀਂ ਜੇ ਹੋਣਾ। ਦੁਨੀਆ ਅੱਜ ਕਹਿੰਦੀ ਹੋਏਗੀ ਨਾ ਕਿ ਤੂੰ ਕਦੇ ਅੱਗੇ ਨਹੀਂ ਵਧ ਸਕਦਾ। ਮੈਂ ਤੁਹਾਨੂੰ ਮਾਲਕ ਦੇ ਪਿਆਰ 'ਚ ਇੰਨੀ ਗੱਲ ਕਹਿ ਸਕਦਾ ਕਿ ਜੇ ਮਾਲਕ ਨੇ ਸੋਚਿਆ ਹੈ ਨਾ ਤੁਹਾਨੂੰ ਸਭ ਤੋਂ ਅੱਗੇ ਲੈ ਕੇ ਜਾਣਾ, ਤੇ ਫਿਰ ਕੋਈ ਫਰਕ ਨਹੀਂ ਜੇ ਪੈਂਦਾ, ਪੜ੍ਹਾਈ ਹੈ, ਡਿਗਰੀ ਹੈ, ਕੁਝ ਵੀ ਨਾ ਹੋਵੇ ਭਾਵੇਂ, ਉਸ ਮਾਲਕ ਨੇ ਤੁਹਾਨੂੰ ਤੁਹਾਡੀ ਸਾਫ਼ ਨੀਅਤ ਵੇਖ ਕੇ, ਤੁਹਾਡੇ ਚੰਗੇ ਕਰਮ ਵੇਖ ਕੇ ਤੁਹਾਨੂੰ ਸਭ ਤੋਂ ਅੱਗੇ ਬਿਠਾ ਦੇਣਾ। ਜਿਹੜੇ ਕਾਰਜ ਦੁਨੀਆ ਨੇ ਕਦੇ ਸੋਚੇ ਵੀ ਨਹੀਂ ਹੋਣਗੇ, ਉਹ ਸਾਰੇ ਮਾਲਕ ਨੇ ਆਪ ਪੂਰੇ ਕਰਾ ਦੇਣੇ ਤੁਹਾਡੇ। ਟੈਨਸ਼ਨ ਨਾ ਲਿਆ ਕਰੋ, ਉਹਦਾ ਨਾਮ ਲੈ ਕੇ ਬਸ ਅੱਗੇ ਵਧਦੇ ਰਹੋ, ਆਪਣੇ ਆਪ ਹੀ ਸਭ ਕੁਝ ਵਧੀਆ ਹੋ ਜਾਣਾ ਜੇ।